ਆਪਣੇ ਆਪਣੇ ਭਲੇ ਵਾਸਤੇ ਸਾਰਿਆਂ ਨੇ ਇਹ ਮਨ ਵਿੱਚ ਝਾਤ ਮਾਰਨੀ ਹੈ। ਬੰਦੇ ਖੋਜ ਦਿਲ ਹਰ ਰੋਜ਼, ਆਪਣੇ ਅੰਦਰ ਝਾਤੀ ਮਾਰਨੀ ਕਿ ਮੈਂ ਸਮੇਂ ਸਿਰ ਗੁਰੂ ਕੀ ਸਿੱਖੀ ਧਾਰਨ ਕਰਕੇ ਗੁਰੂ ਦੀ ਗੁਰਮਤਿ ਨੂੰ ਧਾਰਨ ਕੀਤਾ ਹੈ, ਗੁਰੂ ਦੇ ਬਚਨ ਦੇ ਅਨੁਸਾਰੀ ਹਾਂ, ਗੁਰਬਾਣੀ ਦਾ ਨਿਤਨੇਮ ਕਰਨ ਲੱਗਾ ਹਾਂ ਜਾਂ ਨਹੀਂ, ਕੋਈ ਗੁਰਬਾਣੀ ਕੰਠ ਕੀਤੀ ਹੈ। ਇਹ ਤਾਂ ਦੁਨੀਆ ਤੇ ਵਿਹਾਰ ਕਾਰ ਕੀਤੇ, ਇੱਥੇ ਕਿੰਨਾ ਵੀ ਭਾਵੇਂ ਇੱਥੇ ਵੱਡੇ ਤੋਂ ਵੱਡਾ ਸ਼ਾਹੂਕਾਰ ਵੀ ਉਹਨੇ ਵੀ ਸਮਾਂ ਬਤੀਤ ਕਰ ਜਾਣਾ ਹੈ ਤੇ ਗਰੀਬ ਤੋਂ ਗਰੀਬ ਨੇ ਵੀ ਸਮਾਂ ਪਾਸ ਕਰ ਜਾਣਾ ਹੈ। ਪਰ ਅੱਗੇ ਗਿਆ ਜਾਣੀਐ ਸ਼ਾਹ ਕੇ ਪਾਤਸ਼ਾਹ, ਉਹ ਰੱਬ ਦੀ ਦਰਗਾਹ ਵਿੱਚ ਜਾ ਕੇ ਪਤਾ ਚੱਲਣਾ ਹੈ ਕਿ ਇਹ ਇਹ ਸ਼ਾਹ ਹੈ ਕਿ ਪਾਤਸ਼ਾਹ ਹੈ। ਮਹਾਰਾਜ ਸਾਹਿਬ ਜੀ ਬਾਣੀ ਵਿੱਚ ਕਹਿੰਦੇ, ਜਿਸ ਨੂੰ ਬਖਸ਼ੇ ਸਿਫਤ ਸਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ ਹੋ, ਉਹਨੂੰ ਪਾਤਸ਼ਾਹੀ ਬਖਸ਼ ਦਿੰਦੇ ਆ ਮਹਾਰਾਜ। ਸੋ ਗਰੀਬ ਨਵਾਜ ਸਾਹਿਬ ਜੀ ਨੇ ਕਿਰਪਾ ਕੀਤੀ ਹੈ। ਇਹ ਸਾਨੂੰ ਇੱਕ ਸੌਖਾ ਸਾਧਨ ਹੈ। ਘਰ ਪਰਿਵਾਰਾਂ ਵਿੱਚ ਰਹਿੰਦਿਆਂ ਪਰਮੇਸ਼ਰ ਦੀ ਪ੍ਰਾਪਤੀ ਦਾ ਮਾਰਗ ਸਤਿਗੁਰੂ ਜੀ ਨੇ ਸਾਨੂੰ ਦਿੱਤਾ। ਸੋ ਸਤਿਗੁਰੂ ਮਿਹਰ ਕਰਨ, ਗੁਰੂ ਸਾਹਿਬ ਜੀ ਦਾ ਅੰਮ੍ਰਿਤਮਈ ਉਪਦੇਸ਼ ਤੁਹਾਡੇ ਸਾਡੇ ਹਿਰਦੇ ਵਸੇ। ਇਹ ਸਿੱਖੀ ਦਾ ਸਰੂਪ ਸਾਬਤ ਸੂਰਤ ਰੱਖਣਾ।